indigo ਦੀ ਇਸ flight ਦੇ ਵੱਲੋਂ ਦਿੱਲੀ ਤੋਂ ਸ਼੍ਰੀਨਗਰ ਜਾਇਆ ਜਾਣਾ ਸੀ। ਅੰਮ੍ਰਿਤਸਰ ਦੇ ਵਿੱਚ ਅਚਾਨਕ ਮੌਸਮ ਖਰਾਬ ਹੋ ਜਾਂਦਾ ਹੈ, ਟਰਬੂਲੈਂਸ ਮਹਿਸੂਸ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜੋ indigo ਦਾ ਪਾਇਲਟ ਹੁੰਦਾ ਹੈ ਉਸ ਦੇ ਵੱਲੋਂ ਲਾਹੌਰ ਦੇ ਏਟੀਸੀ ਨੂੰ ਸੰਪਰਕ ਕੀਤਾ ਜਾਂਦਾ, ਕਾਲ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਤੁਹਾਡਾ ਏਅਰ ਸਪੇਸ ਅਸੀਂ ਇਸਤੇਮਾਲ ਕਰ ਲਈਏ, ਕਿਉਂਕਿ ਇਸ ਸਾਈਡ ਜੋ ਹੈ ਮੌਸਮ ਖਰਾਬ ਹੋ ਰਿਹਾ ਹੈ, ਟਰਬੂਲੈਂਸ ਬਹੁਤ ਜ਼ਿਆਦਾ ਹੈ। ਤੇ ਇਸ ਕਰਕੇ ਜਦੋਂ ਏਟੀਸੀ ਨੂੰ ਕਾਲ ਕੀਤੀ ਜਾਂਦੀ ਹੈ ਲਾਹੌਰ ਦੇ ਨੂੰ, ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਜਾਂਦਾ ਹੈ। ਜੋ ਅਪੀਲ ਹੁੰਦੀ ਹੈ ਪਾਇਲਟ ਦੀ, ਉਸ ਨੂੰ ਠੁਕਰਾ ਦਿੱਤਾ ਜਾਂਦਾ ਹੈ ਕਿ ਅਸੀਂ ਤੁਹਾਨੂੰ ਏਅਰ ਸਪੇਸ ਆਪਣਾ ਇਸਤੇਮਾਲ ਕਰਨ ਨਹੀਂ ਦੇਵਾਂਗੇ। ਇਸ flight ਦੇ ਵਿੱਚ ਦੋ ਸੌ ਤੋਂ ਵੱਧ ਯਾਤਰੀ ਸੀ ਜਿਨ੍ਹਾਂ ਦੀ ਜਾਨ ਜੋਖਮ ਦੇ ਵਿੱਚ ਸੀ, ਕਿਉਂਕਿ ਜੇਕਰ ਅਜਿਹੇ ਹਾਲਾਤ ਹੁੰਦੇ ਤੇ ਜੋ flight ਸੀ ਉਸ ਨੂੰ ਕੁਝ ਹੋ ਸਕਦਾ ਸੀ, ਜੋ ਜਹਾਜ਼ ਸੀ ਉਹ ਕ੍ਰੈਸ਼ ਹੋ ਸਕਦਾ ਸੀ ਜਾਂ ਕੁਝ ਵੀ ਅਣਹੋਣੀ ਵਾਪਰ ਸਕਦੀ ਸੀ। ਪਰ Pakistan ਦੇ ਵੱਲੋਂ ਅਣਮਨੁੱਖੀ ਵਤੀਰਾ ਅਪਣਾਇਆ ਗਿਆ, ਆਪਣਾ ਏਅਰ ਸਪੇਸ ਇਸਤੇਮਾਲ ਕਰਨ ਤੋਂ ਸਾਫ਼ ਤੌਰ ਤੇ ਨਾ ਕਰ ਦਿੱਤੀ ਗਈ, ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਸਮਝਦਾਰੀ ਵਰਤੀ ਗਈ ਤੇ ਸ਼੍ਰੀਨਗਰ ਦੇ ਵਿੱਚ ਇਸ flight ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ। ਸਾਰੀ ਸਵਾਰੀਆਂ ਜੋ ਇਸ flight ਦੇ ਵਿੱਚ ਬੈਠੀਆਂ ਸੀ ਸੁਰੱਖਿਅਤ ਹੈ। ਭਾਰਤ ਤੇ Pakistan ਵਿਚਾਲੇ ਹਾਲਾਤ ਨੇ ਸਭ ਜਾਣਦੇ ਨੇ, ਦੋਵਾਂ ਮੁਲਕਾਂ ਦੇ ਵੱਲੋਂ ਇੱਕ ਦੂਸਰੇ ਦਾ ਏਅਰ ਸਪੇਸ ਜਿਹੜਾ ਇਸਤੇਮਾਲ ਕਰਨ ਤੋਂ ਮਨਾ ਕਰ ਦਿੱਤਾ ਗਿਆ ਹੈ। ਪਰ ਜੇਕਰ ਇਸ ਤਰੀਕੇ ਦੀ ਸਿਚੁਏਸ਼ਨ ਸੀ, ਐਮਰਜੈਂਸੀ ਵਰਗੀ ਸਿਚੁਏਸ਼ਨ ਸੀ, ਜਿੱਥੇ ਜੋ ਸਵਾਰੀਆਂ ਸੀ ਉਹਨਾਂ ਦੀ ਜਾਨ ਜੋਖਮ ਦੇ ਵਿੱਚ ਸੀ, ਪਰ ਇਸ ਹਾਲਾਤਾਂ ਦੇ ਵਿੱਚ ਵੀ Pakistan ਦੇ ਵੱਲੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਅਸੀਂ ਤੁਹਾਨੂੰ ਆਪਣਾ ਏਅਰ ਸਪੇਸ ਨਹੀਂ ਦੇਵਾਂਗੇ।